ਇੱਕ ਰਾਜਾ ਸੀ, ਰਾਜੇ ਦੇ ਘਰ ਇੱਕ ਸੋਹਣੇ ਸੁਨੱਖੇ ਪੁੱਤਰ ਨੇ ਜਨਮ ਲੈਤਾ। ਜਨਮ ਲੈਣ ਤੋਂ ਬਾਅਦ ਜਿਹੜਾ ਰਾਜਾ ਤੇ ਰਾਣੀ ਸੀ, ਦੋ ਚਾਰ ਮਹੀਨਿਆਂ ਬਾਅਦ ਉਹਨਾਂ ਦੀ ਮੌਤ ਹੋ ਗਈ। ਤੇ ਜਿਹੜੇ ਵੱਡੇ ਰਾਜੇ ਸੀ, ਹੋਰ ਦੇਸ਼ਾਂ ਦੇ ਰਾਜੇ ਸੀ, ਉਹਨਾਂ ਰਾਜਿਆਂ ਨੇ ਇਸ ਰਾਜ ਭਾਗ ਤੇ ਵੀ ਕਬਜ਼ਾ ਕਰ ਲਿਆ। ਹੁਣ ਜਿਹੜਾ ਇਹਦੇ ਕੋਲੇ ਸਾਰੀ ਜਾਇਦਾਦ ਸੀ, ਇਹ ਛੋਟੇ ਬੱਚੇ ਕੋਲੇ, ਉਹ ਸਾਰੀ ਜਾਇਦਾਦ ਹੜੱਪ ਕਰ ਲਈ ਦੂਜੇ ਰਾਜ ਦੇ ਰਾਜਿਆਂ ਨੇ। ਇਹ ਅਨਾਥ ਹੋ ਗਿਆ, ਇੱਧਰ ਉੱਧਰ ਮਤਲਬ ਕਿ ਜਦੋਂ ਭਟਕਣ ਲੱਗਿਆ, ਛੋਟਾ ਸੀ, ਤੇ ਸਾਰੇ ਜਿਹੜੇ ਉੱਥੋਂ ਦੇ ਲਵੇ ਲਾਉਣ ਵਾਲੇ ਲੋਕ ਸੀ, ਉਹਨਾਂ ਨੇ ਸੋਚਿਆ ਕਿ ਆਪਾਂ ਇਸ ਬੱਚੇ ਨੂੰ ਦਾਈ ਨੂੰ ਸੌਂਪ ਦਿੰਦੇ ਹਾਂ, ਦਾਈ ਇਹਦਾ ਪਾਲਣ ਪੋਸ਼ਣ ਕਰ ਲੂ। ਦਾਈ ਨੇ ਹਾਮੀ ਓਟ ਲਈ ਕਿ ਹਾਂ ਮੈਂ ਇਹਨੂੰ ਪਾਲ ਲੂੰ, ਤੇ ਜਿਹੜਾ ਭਾਈ ਖਰਚਾ ਪਾਣੀ ਹੋਊ, ਮੈਂ ਵੀ ਗਰੀਬਣੀ ਆ, ਮੈਨੂੰ ਤੁਸੀਂ ਦੇਈ ਚੱਲੋ। ਪਿੰਡ ਵਾਲੇ ਕਹਿੰਦੇ ਭਾਈ ਤੈਨੂੰ ਖਰਚਾ ਪਾਣੀ ਜਿੰਨਾ ਇਸ ਬੱਚੇ ਨੂੰ ਸਾਂਭਣ ਤੇ ਆਊ, ਤੈਨੂੰ ਅਸੀਂ ਖਰਚਾ ਪਾਣੀ ਦੇਵਾਂਗੇ। ਹੁਣ ਪੰਜ ਸਾਲ ਦਾ, ਛੇ ਸਾਲ ਦਾ ਬੱਚਾ ਹੋ ਜਾਂਦਾ ਤੇ ਦਾਈ ਦੀ ਵੀ ਮੌਤ ਹੋ ਜਾਂਦੀ ਹੈ, ਰਹਿ ਜਾਂਦਾ ਇਕੱਲਾ। ਹੁਣ ਉਹ ਲੋਕਾਂ ਦੇ ਘਰਾਂ ਦੇ ਵਿੱਚ ਖੇਡਦਾ ਫਿਰਦਾ, ਜਿੱਥੇ ਰਾਤ ਹੋ ਗਈ, ਜਿੱਥੇ ਸ਼ਾਮ ਹੋ ਗਈ, ਉੱਥੇ ਰੋਟੀ ਖਾ ਲੈਣੀ। ਅੱਗੇ ਲੋਕ ਭੇਦਭਾਵ ਨਹੀਂ ਸੀ ਕਰਦੇ, ਉੱਥੇ ਰੋਟੀ ਖਾ ਕੇ ਅਗਲੇ ਦੇ ਘਰੇ ਹੀ ਸੌਂ ਜਾਣਾ। ਇਸ ਤਰ੍ਹਾਂ ਕਰਕੇ ਬਾਈ ਉਹਦੀ ਜ਼ਿੰਦਗੀ ਬਤੀਤ ਹੋਣ ਲੱਗੀ। ਇੱਕ ਰਾਜੇ ਦਾ ਮੁੰਡਾ ਤੇ ਲੋਕਾਂ ਦੇ ਘਰਾਂ ਦੇ ਵਿੱਚ ਰਹਿਣ ਤੇ ਮਜਬੂਰ ਹੋ ਗਿਆ। ਐਸੀ ਰੱਬ ਦੀ ਕਰੋਪੀ ਹੋਈ। ਇੱਕ ਦਿਨ ਕੀ ਹੋਇਆ, ਕਿਸੇ ਰਾਜੇ ਨੇ, ਕਿਸੇ ਹੋਰ ਰਾਜ ਦੇ ਰਾਜੇ ਨੇ ਪੰਡਤਾਂ ਨੂੰ ਜੱਗ ਕੀਤਾ। ਬਹੁਤ ਵਿਦਵਾਨ ਪੰਡਤ ਬੁਲਾਏ, ਪੜ੍ਹੇ ਲਿਖੇ ਸਿਆਣੇ ਪੰਡਤ ਬੁਲਾਏ, ਤੇ ਉਹਨਾਂ ਪੰਡਤਾਂ ਦੇ ਵਿੱਚ ਜਾ ਕੇ ਬੱਚਾ ਵੀ ਬਹਿ ਗਿਆ। ਜਿੱਥੇ ਉਹ ਰਾਜੇ ਦਾ ਜੱਗ ਚੱਲੀ ਜਾਂਦਾ ਸੀ, ਪੰਡਤਾਂ ਨੂੰ ਭੋਜਨ ਪ੍ਰਸਾਦੇ ਛਕਾਏ ਜਾ ਰਹੇ ਸੀ, ਉੱਥੇ ਜਾ ਕੇ ਬੱਚਾ ਵੀ ਬਹਿ ਗਿਆ। ਤੇ ਇੱਕ ਉਹਨਾਂ 'ਚ ਮਹਾਨ ਵਿਦਵਾਨ ਪੰਡਤ ਸੀ ਕੋਈ, ਬਹੁਤ ਉਹਨਾਂ ਦੀ ਤਪੱਸਿਆ ਸੀ, ਰਿੱਧੀਆਂ ਸਿੱਧੀਆਂ ਦੇ ਮਾਲਕ ਸੀ। ਉਹ ਉਸ ਬੱਚੇ ਦੇ ਮੱਥੇ ਕੰਨੀ ਦੇਖ ਲਿਆ ਕਰਨ ਤੇ ਹੱਸ ਲਿਆ ਕਰਨ, ਮੱਥੇ ਕੰਨੀ ਦੇਖ ਲਿਆ ਕਰਨ ਤੇ ਹੱਸ ਲਿਆ ਕਰਨ। ਰਾਜਾ ਕਹਿੰਦਾ ਕਹਿੰਦਾ ਕਿਉਂ ਤੁਸੀਂ ਮਹਾਤਮਾ ਜੀ ਕਮਲੇ ਹੋਏ ਹੋ? ਇਹ ਕੋਈ ਮਹਾਤਮਾ ਨਹੀਂ ਹੈਗਾ, ਇਹ ਤਾਂ ਇੱਕ ਬੱਚਾ, ਅਨਾਥ ਬੱਚਾ, ਇਹਦਾ ਅੱਗੇ ਪਿੱਛੇ ਕੋਈ ਨਹੀਂ ਹੈਗਾ, ਇਹ ਤਾਂ ਉਦਾਂ ਹੀ ਤੁਹਾਡੇ 'ਚ ਬਹਿ ਗਿਆ। ਉਹ ਹੱਸਦਾ ਹੱਸਦਾ ਮਹਾਤਮਾ ਆਖਣ ਲੱਗਾ ਕਿ ਰਾਜਾ ਤੂੰ ਇਹ ਗੱਲ ਨਾ ਕਹਿ, ਇਹ ਅਨਾਥ ਆ, ਇਹਦਾ ਵਿਆਹ ਤੇਰੀ ਧੀ ਨਾਲ ਹੋਊ। ਰਾਜੇ ਨੂੰ ਬੜਾ ਕ੍ਰੋਧ ਆਇਆ, ਬੜਾ ਗੁੱਸਾ ਆਇਆ। ਰਾਜਾ ਇੱਕਦਮ ਇੱਕ ਵਾਰ ਤਾਂ ਸ਼ਾਂਤ ਹੋ ਗਿਆ, ਆਪਣੇ ਦਿਮਾਗ ਤੋਂ ਕੰਮ ਲੈਤਾ ਉਹਨੇ। ਸ਼ਾਂਤ ਹੋਣ ਤੋਂ ਬਾਅਦ ਜਦੋਂ ਜੱਗ ਦਾ ਜਿਹੜਾ ਪ੍ਰੋਗਰਾਮ ਸੀ, ਸਮਾਗਮ ਸੀ, ਉਹ ਸਾਰਾ ਸੰਪੂਰਨ ਹੋਇਆ, ਖਤਮ ਹੋਇਆ। ਉਸ ਤੋਂ ਬਾਅਦ ਰਾਜੇ ਨੇ ਆਪਣੇ ਗੋਲੇ ਚੇਲਿਆਂ ਨੂੰ ਹੁਕਮ ਦਿੱਤਾ ਕਿ ਇਸ ਬੱਚੇ ਨੂੰ ਜੰਗਲ ਦੇ ਵਿੱਚ ਲਿਜਾ ਕੇ ਮਾਰ ਦਿਓ, ਤੇ ਮੈਨੂੰ ਸਬੂਤ ਦੇ ਤੌਰ ਤੇ ਇੱਕ ਤਾਂ ਇਹਦਾ ਅੰਗ ਲਿਆ ਦਿਓ ਵੱਢ ਕੇ, ਤੇ ਇੱਕ ਇਹਦਾ ਰਕਤ ਲੈ ਕੇ ਆਇਓ, ਖੂਨ ਲੈ ਕੇ ਆਇਓ। ਤਾਂ ਸਾਰਿਆਂ ਨੇ ਹੁਕਮ ਮੰਨਿਆ। ਜਿਹੜੇ ਉਹ ਚੇਲੇ ਸੀ ਉਹਦੇ, ਜਿਹੜੇ ਉਹਦੇ ਗੋਲੇ ਚੇਲੇ ਸੀ, ਉਹ ਬੱਚੇ ਨੂੰ ਲੈ ਕੇ ਜੰਗਲ ਵੱਲ ਤੁਰੇ ਜਾਂਦੇ ਆ। ਲੋਕ ਦੇਖੀ ਜਾਂਦੇ ਨੇ ਕਿ ਨਿੱਕੇ ਜਿਹੇ ਬੱਚੇ ਨੂੰ ਲਈ ਜਾਂਦੇ, ਲੋਕਾਂ ਨੂੰ ਪਤਾ ਵੀ ਹੈ ਕਿ ਇਹਨੂੰ ਮਾਰਨਗੇ, ਪਰ ਬੋਲਦਾ ਕੋਈ ਨਹੀਂ, ਕਿਉਂਕਿ ਰਾਜੇ ਦੇ ਹੁਕਮ ਦੀ ਉਲੰਘਣਾ ਕਰਨ ਵਾਲੇ ਨੂੰ ਵੀ ਸਜ਼ਾ ਮੌਤ ਦੀ ਮਿਲਦੀ ਸੀ। ਅੱਗੇ ਰਾਜੇ ਸਜ਼ਾ ਬਹੁਤ ਭਿਆਨਕ ਦਿੰਦੇ ਸੀ, ਡਰਦਾ ਕੋਈ ਨਾ ਬੋਲੇ। ਰਸਤੇ ਦੇ ਵਿੱਚ ਤੁਰੇ ਜਾਂਦੇ ਆ ਤਾਂ ਉਹ ਕਹਿੰਦਾ ਵੀ ਮੈਨੂੰ ਕਿੱਥੇ ਲੈ ਕੇ ਜਾਂਦੇ ਹੋ? ਉਹ ਕਹਿੰਦੇ ਤੈਨੂੰ ਲਿਜਾਂਦੇ ਕਿਤੇ ਨਹੀਂ, ਤੇਰੀ ਤਾਂ ਭਾਈ ਹੁਣ ਮੌਤ ਹੈ, ਰਾਜੇ ਦਾ ਹੁਕਮ ਆ ਕਿ ਤੈਨੂੰ ਮਾਰਨਾ ਜੰਗਲ ਦੇ ਵਿੱਚ ਲਿਜਾ ਕੇ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਨੂੰ ਮਾਰ ਲਿਓ, ਮੇਰਾ ਹੈ ਵੀ ਕੌਣ ਹੁਣ ਇੱਥੇ, ਪਰ ਮੈਨੂੰ ਇੱਕ ਵਾਰੀ ਨਹਾ ਲੈਣ ਦਿਓ। ਤੇ ਲਾਗੇ ਇੱਕ ਛੱਪੜ ਸੀ, ਛੱਪੜ ਦੇ ਵਿੱਚ ਉਹਨੂੰ ਇਜਾਜ਼ਤ ਦੇ ਦਿੱਤੀ ਕਿ ਤੂੰ ਨਹਾ ਲਾ। ਜਿਹੜੇ ਉਹਦੇ ਗੋਲੇ ਚੇਲੇ ਸੀ ਉਹਨੂੰ ਨਵਾਉਣ ਲੱਗ ਗਏ ਵੀ ਛੱਪੜ ਦੇ ਵਿੱਚ ਨਹਾ ਲੈ ਤੂੰ। ਉਹ ਛੱਪੜ ਦੇ ਵਿੱਚ ਛਾਲ ਮਾਰਿਆ ਕਰੇ, ਨਹਾ ਕੇ ਆ ਕੇ ਢੇਰੀ ਬਣਾ ਲਿਆ ਕਰੇ ਤੇ ਢੇਰੀ ਢਾਹ ਦਿਆ ਕਰੇ। ਉਹਨੇ ਦੋ ਤਿੰਨ ਵਾਰ ਇਸੇ ਤਰ੍ਹਾਂ ਕੀਤਾ। ਤਾਂ ਉਹਨੇ ਪੁੱਛਿਆ ਵੀ ਯਾਰ ਇਹ ਇਸ ਤਰ੍ਹਾਂ ਬੱਚਾ ਕਿਉਂ ਕਰ ਰਿਹਾ? ਤਾਂ ਉਹਨਾਂ 'ਚ ਇੱਕ ਬੋਲਿਆ, ਜਿਹੜੇ ਗੋਲੇ ਚੇਲੇ ਸੀ ਉਹ ਕਹਿੰਦੇ ਵੀ ਇਹ ਤਾਂ ਤਾਂ ਕਰਦਾ ਵੀ ਇਹ ਨਾ ਡਰ ਗਿਆ, ਡਰ ਕੇ ਸ਼ਾਇਦ ਇਹ ਨਹੀਂ ਪਤਾ ਕਮਲਾ ਹੋ ਗਿਆ ਹੋਵੇ ਮੌਤ ਨੂੰ ਦੇਖ ਕੇ। ਤਾਂ ਦੂਜਿਆਂ ਨੂੰ ਪੁੱਛਿਆ ਵੀ ਤੂੰ ਐਂ ਕਿਉਂ ਕਰੀ ਜਾਂਦਾ? ਉਹ ਕਹਿੰਦਾ ਮੈਂ ਤਾਂ ਤਾਂ ਕਰ ਰਿਹਾ, ਪਹਿਲੀ ਢੇਰੀ ਜਿਹੜੀ ਬਣਾਈ ਮੈਂ ਆਪਣੇ ਮਾਂ ਪਿਓ ਦੀ ਬਣਾਈ ਕਿ ਮੇਰੇ ਮਾਂ ਪਿਓ ਤਾਂ ਮੈਨੂੰ ਜੰਮ ਕੇ ਸਿੱਟ ਗਏ, ਮੈਨੂੰ ਪਾਲ ਵੀ ਨਾ ਸਕੇ, ਮੈਂ ਉਹਨਾਂ ਦੀ ਢੇਰੀ ਤਾਂ ਢਾਤੀ। ਉਸ ਤੋਂ ਬਾਅਦ ਮੈਂ ਰਾਜੇ ਦੀ ਢੇਰੀ ਬਣਾਈ ਹੈ, ਜਿਹੜੇ ਰਾਜੇ ਨੇ ਸਾਡੀ ਰੱਖਿਆ ਕਰਨੀ ਸੀ, ਮੇਰੀ ਰੱਖਿਆ ਕਰਨੀ ਸੀ, ਉਹੀ ਮੈਨੂੰ ਮਾਰਨ ਤੇ ਤੁਰ ਪਿਆ, ਮੈਂ ਉਹਦੀ ਢੇਰੀ ਵੀ ਢਾਤੀ। ਤੀਜੀ ਢੇਰੀ ਤੁਹਾਡੇ ਤੇ ਸੀ, ਮੈਂ ਤੁਹਾਡੇ ਤੋਂ ਆਸ ਲਾਈ ਸੀ ਕਿ ਤੁਸੀਂ ਮੈਨੂੰ ਸ਼ਾਇਦ ਤਰਸ ਖਾ ਕੇ ਛੱਡ ਦੋ, ਤੁਸੀਂ ਵੀ ਮੇਰੇ ਤੇ ਤਰਸ ਨਹੀਂ ਕਰ ਰਹੇ, ਮੈਂ ਤੁਹਾਡੀ ਵੀ ਢੇਰੀ ਢਾਤੀ। ਹੁਣ ਮੈਂ ਸਿਰਫ ਉਸ ਮਾਲਕ ਤੇ ਡੋਰ ਆ ਮੇਰੀ, ਸ਼ਾਇਦ ਮੈਨੂੰ ਉਹ ਬਚਾ ਲੇ, ਤਾਂ ਮੈਂ ਹੁਣ ਭਾਈ ਮਰਨ ਲਈ ਤਿਆਰ ਹਾਂ, ਕੋਈ ਗੱਲ ਨਹੀਂ, ਮੈਨੂੰ ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ। ਉਹਨਾਂ ਨੂੰ ਤਰਸ ਆਇਆ, ਉਹ ਕਹਿੰਦੇ ਵੀ ਯਾਰ ਸਾਡੀ ਮਜਬੂਰੀ ਆ, ਅਸੀਂ ਹੁਕਮਾਂ ਦੇ ਬੱਝੇ ਹਾਂ, ਤੈਨੂੰ ਮਾਰਨਾ ਸਾਡਾ ਫਰਜ਼ ਹੈ, ਕਿਉਂਕਿ ਰਾਜੇ ਦੇ ਹੁਕਮ ਦੀ ਅਸੀਂ ਉਲੰਘਣਾ ਨਹੀਂ ਕਰ ਸਕਦੇ। ਵੀ ਰਾਜੇ ਨੇ ਇੱਕ ਤੇਰਾ ਅੰਗ ਮੰਗਿਆ ਵੀ ਤੈਨੂੰ ਮਾਰ ਕੇ ਤੇਰਾ ਅੰਗ ਵੱਢ ਕੇ ਲਿਆਇਓ, ਵੀ ਤਾਂ ਮੈਂ ਮੰਨੂ ਵੀ ਹਾਂ ਤੁਸੀਂ ਮਾਰੇ। ਤਾਂ ਉਹ ਬੜਾ ਸਮਝਦਾਰ ਸੀ, ਆਖਰਕਾਰ ਰਾਜੇ ਦਾ ਪੁੱਤਰ ਸੀ, ਖੂਨ ਤਾਂ ਉਹਦੇ 'ਚ ਰਾਜੇ ਦਾ ਹੀ ਦੌੜਦਾ ਸੀ ਨਾ ਉਹਦੀਆਂ ਰਗਾਂ 'ਚ। ਉਹ ਕਹਿੰਦਾ ਵੀ ਐਂ ਕਰੋ, ਜੇ ਤੁਹਾਨੂੰ ਮੇਰੇ ਤੇ ਤਰਸ ਆਉਂਦਾ ਤੁਸੀਂ ਮੈਨੂੰ ਛੱਡ ਸਕਦੇ ਹੋ, ਤਾਂ ਤੁਸੀਂ ਐਂ ਕਰੋ ਵੀ ਜਿਹੜਾ ਖੂਨ ਮੰਗਿਆ ਰਾਜੇ ਨੇ ਸਬੂਤ ਦੇ ਤੌਰ ਤੇ, ਕਿਸੇ ਪੰਛੀ ਦਾ ਖੂਨ ਲੈ ਜਾਓ, ਸ਼ਿਕਾਰ ਕਰ ਲਓ। ਉਹਨਾਂ ਨੇ ਤੀਰ ਮਾਰਿਆ, ਕੋਈ ਪੰਛੀ ਮਾਰਿਆ, ਉਹਦਾ ਖੂਨ ਲੈ ਉਹਨਾਂ ਨੇ ਕਿਸੇ ਬਰਤਨ ਦੇ ਵਿੱਚ ਪਾ ਲਿਆ। ਉਹ ਕਹਿੰਦਾ ਵੀ ਅੰਗ, ਉਹ ਅੰਗ ਕਹਿੰਦਾ ਵੀ ਮੇਰੇ ਪੈਰ ਦੇ ਛੇ ਉਂਗਲਾਂ ਨੇ, ਆਪਣੇ ਸਾਰਿਆਂ ਦੇ ਪੰਜ ਪੰਜ ਹੁੰਦੀਆਂ ਨੇ, ਉਹ ਕਹਿੰਦਾ ਮੇਰੇ ਛੇ ਨੇ, ਵੀ ਤੁਸੀਂ ਮੇਰੀ ਇੱਕ ਉਂਗਲ ਕੱਟ ਲਓ, ਉਹ ਲੈ ਜਾਓ। ਉਹ ਕਹਿੰਦੇ ਠੀਕ ਹੈ। ਹੁਣ ਉਹਨਾਂ ਨੇ ਇੱਕ ਤਾਂ ਉਂਗਲ ਕੱਟ ਲਈ ਉਹਦੀ ਤੇ ਕਿਸੇ ਪੰਛੀ ਦਾ ਖੂਨ ਲੈ ਕੇ ਰਾਜੇ ਕੋਲੇ ਪੇਸ਼ ਕਰਤਾ, ਲਓ ਰਾਜਾ ਜੀ ਉਹਨੂੰ ਤਾਂ ਨਿਬੇੜਤਾ। ਰਾਜਾ ਵੀ ਖੁਸ਼ ਹੋ ਗਿਆ ਵੀ ਚਲੋ ਵਧੀਆ ਹੋ ਗਿਆ। ਤਾਂ ਹੁੰਦਾ ਕਿ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ, ਚੱਲਦਾ ਰਹਿੰਦਾ। ਤਾਂ ਉਹ ਜਿਹੜਾ ਸੀਗਾ ਨਾ ਬਾਈ, ਜਿਹੜੇ ਸਿਪਾਹੀ ਸੀ ਉਹ ਤਾਂ ਵਾਪਸ ਦਰਬਾਰ ਦੇ ਵਿੱਚ ਵਗ ਗਏ, ਰਾਜਾ ਖੁਸ਼ ਹੋ ਗਿਆ। ਹੁਣ ਉਹ ਜੰਗਲ ਦੇ ਵਿੱਚ ਰਸਤਾ ਭਟਕ ਗਿਆ, ਕਿਸੇ ਹੋਰ ਰਾਜ ਦਾ ਰਾਜਾ ਸ਼ਿਕਾਰ ਕਰਨ ਆਇਆ ਜੰਗਲ ਦੇ ਵਿੱਚ। ਉਹਨੇ ਦੇਖਿਆ ਵੀ ਯਾਰ ਇਹ ਇੱਕ ਬੱਚਾ ਗਾ, ਛੇ ਸੱਤ ਸਾਲ ਦੀ ਇਹਦੀ ਉਮਰ ਹੈ, ਵੀ ਇਹ ਕਿਵੇਂ ਜੰਗਲ ਦੇ ਵਿੱਚ ਇਕੱਲਾ ਬੈਠਾ। ਉਹ ਬੈਠਾ ਰੱਬ ਦੇ ਨਾਮ ਨਾਲ ਜੁੜ ਗਿਆ ਵੀ ਹੁਣ ਮੇਰਾ ਹੋਰ ਤਾਂ ਹੈ ਨਹੀਂ ਕੋਈ, ਨਾ ਮੈਂ ਜੰਗਲ ਦੇ ਵਿੱਚੋਂ ਕਿਸੇ ਤਰੀਕੇ ਬਾਹਰ ਨਿਕਲ ਸਕਦਾ, ਰਸਤਾ ਮੈਨੂੰ ਪਤਾ ਨਹੀਂ। ਤਾਂ ਉਹ ਰੱਬ ਦੇ ਨਾਮ ਨਾਲ ਜਦੋਂ ਜੁੜਿਆ, ਉੱਥੇ ਇੱਕ ਰਾਜਾ ਪਹੁੰਚਿਆ, ਕਿਸੇ ਹੋਰ ਦਾ ਰਾਜ ਦਾ ਰਾਜਾ ਸੀ ਉਹ। ਉਹਨੇ ਆਖਿਆ ਵੀ ਇੰਨੀ ਸੋਹਣੀ ਸ਼ਕਲ ਸੂਰਤ, ਰੱਬ ਦੇ ਨਾਮ ਦੇ ਵਿੱਚ ਜੁੜਿਆ ਪਿਆ, ਇੰਨਾ ਚਿਹਰੇ ਤੇ ਨੂਰ, ਵੀ ਇਹ ਕੌਣ ਹੋਇਆ? ਜਦੋਂ ਉਹਨੇ ਜਾ ਕੇ ਪੁੱਛਿਆ ਭਾਈ ਤੂੰ ਕੌਣ ਆ? ਉਹ ਕਹਿੰਦਾ ਮੈਂ ਕੋਈ ਨਹੀਂ, ਮੇਰਾ ਨਾ ਕੋਈ ਅੱਗੇ ਆ ਨਾ ਕੋਈ ਪਿੱਛੇ ਆ, ਮੈਂ ਤਾਂ ਅਨਾਥ ਹੈ। ਰਾਜਾ ਕਹਿੰਦਾ ਅੱਜ ਤੋਂ ਬਾਅਦ ਤੂੰ ਅਨਾਥ ਨਹੀਂ, ਅੱਜ ਤੋਂ ਬਾਅਦ ਤੂੰ ਮੇਰਾ ਪੁੱਤਰ ਹੈ, ਕਿਉਂਕਿ ਉਸ ਰਾਜੇ ਦੇ ਕੋਈ ਸੰਤਾਨ ਨਹੀਂ ਸੀ, ਕੋਈ ਔਲਾਦ ਨਹੀਂ ਸੀ। ਉਹ ਕਹਿੰਦਾ ਵੀ ਮੈਨੂੰ ਲੱਗਦਾ ਕਿ ਪਰਮਾਤਮਾ ਨੇ ਤੈਨੂੰ ਮੇਰੇ ਵਾਸਤੇ ਇੱਥੇ ਭੇਜਿਆ। ਉਹ ਕਹਿੰਦਾ ਰਾਜਨ ਜੀ ਤੁਸੀਂ ਛੱਡੋ ਖਹਿੜਾ, ਮੇਰੇ ਨਾਲ ਬਹੁਤ ਹੋ ਚੁੱਕਿਆ ਇਹ ਤੋਂ ਪਹਿਲਾਂ, ਵੀ ਮੈਂ ਹੋਰ ਨਹੀਂ ਚਾਹੁੰਦਾ ਕਿ ਮੈਂ ਇਹਨਾਂ ਝਮੇਲਿਆਂ ਦੇ ਵਿੱਚ ਫਸਾਂ। ਉਹ ਕਹਿੰਦਾ ਕੋਈ ਗੱਲ ਨਹੀਂ ਪੁੱਤਰਾ, ਤੂੰ ਟੈਨਸ਼ਨ ਨਾ ਲੈ, ਚਿੰਤਾ ਨਾ ਕਰ, ਤੂੰ ਅੱਜ ਤੋਂ ਬਾਅਦ ਮੇਰਾ ਪੁੱਤਰ ਆ। ਉਹਨੂੰ ਲੈ ਗਿਆ ਭਾਈ ਬੜੇ ਸਤਿਕਾਰ ਦੇ ਨਾਲ ਰਾਜ ਦਰਬਾਰ ਦੇ ਵਿੱਚ ਲੱਗਿਆ ਤੇ ਰਾਣੀ ਬੜੀ ਖੁਸ਼ ਹੋਈ। ਰਾਣੀ ਦੇਖ ਕੇ ਖੁਸ਼ ਹੋਈ ਵੀ ਇੰਨਾ ਚਿਹਰੇ ਤੇ ਨੂਰ, ਵੀ ਕੋਈ ਆਮ ਤਾਂ ਹੋ ਨਹੀਂ ਸਕਦਾ ਇਹ, ਇੰਨਾ ਨੂਰ ਝਲਕਦਾ, ਇੰਨਾ ਵੀ ਰੱਬ ਦਾ ਨਾਮ ਹੀ ਲਈ ਜਾਂਦਾ ਜਦੋਂ ਦਾ ਆਇਆ ਇਹ। ਤੇ ਬੜਾ ਖੁਸ਼ ਹੋਇਆ ਰਾਜਾ। ਕਹਿੰਦਾ ਵੀ ਐਂ ਕਰੋ, ਸਾਰੇ ਜਿਹੜੇ ਆਪਣੇ ਲਵੇ ਲਾਉਣੇ ਰਾਜ ਨੇ, ਹੋਰ ਰਾਜਾਂ ਦੇ ਵਿੱਚ ਚਿੱਠੀਆਂ ਪਾਓ, ਰਿਸ਼ਤੇਦਾਰੀਆਂ 'ਚ ਚਿੱਠੀਆਂ ਪਾਓ। ਰਾਣੀ ਨੂੰ ਕਹਿੰਦਾ ਵੀ ਆਪਾਂ ਇਹਦੀ ਛਠੀ ਮਨਾਵਾਂਗੇ, ਆਪਾਂ ਛੋਟਾ ਜਿਹਾ ਪ੍ਰੋਗਰਾਮ ਰੱਖਾਂਗੇ, ਸਾਰਿਆਂ ਨੂੰ ਮਠਿਆਈਆਂ ਵੰਡਾਂਗੇ, ਖੁਸ਼ੀ ਦੇ ਵਿੱਚ ਖੁਸ਼ੀ ਦਾ ਪ੍ਰੋਗਰਾਮ ਰੱਖਾਂਗੇ। ਤਾਂ ਸਾਰੇ ਲੋਕ ਉੱਥੇ ਪਹੁੰਚੇ।
ਤੇ ਉਹ ਰਾਜਾ ਵੀ ਪਹੁੰਚਿਆ ਜਿਹਨੇ ਉਹਨੂੰ ਮਾਰਨ ਵਾਸਤੇ ਆਪਣੇ ਸਿਪਾਹੀਆਂ ਦੇ ਹੱਥ ਜੰਗਲ ਦੇ ਵਿੱਚ ਭੇਜਿਆ ਸੀ। ਉਹ ਰਾਜੇ ਨੇ ਹੁਣ ਉਹਨੇ ਸਿਆਣ ਲਿਆ। ਰਾਜਾ ਦੂਜੇ ਰਾਜੇ ਨੂੰ ਕਹਿੰਦਾ, ਤੂੰ ਸੱਚ ਦੱਸ ਵੀ ਜਿਹੜਾ ਤੇਰਾ ਪੁੱਤਰ ਹੈ ਇਹ ਰਾਣੀ ਦੀ ਕੁੱਖੋਂ ਪੈਦਾ ਤਾਂ ਨਹੀਂ ਹੋਇਆ? ਤਾਂ ਉਹ ਕਹਿੰਦਾ ਵੀ ਇਹ ਮੇਰਾ ਪੁੱਤਰ ਨਹੀਂ ਹੈਗਾ, ਇਹ ਮੈਂ ਜੰਗਲ ਦੇ ਵਿੱਚੋਂ ਲੈ ਕੇ ਆਂਦਾ, ਬੈਠਾ ਰੱਬ ਦਾ ਨਾਮ ਲਈ ਜਾਂਦਾ ਸੀ, ਵੀ ਮੈਨੂੰ ਬੜਾ ਪਿਆਰਾ ਲੱਗਿਆ, ਮੇਰੇ ਸੰਤਾਨ ਹੈ ਨਹੀਂ ਸੀ, ਮੈਨੂੰ ਲੱਗਿਆ ਕਿ ਰੱਬ ਨੇ ਮੇਰੇ ਵਾਸਤੇ ਹੀ ਇਹਨੂੰ ਭੇਜਿਆ, ਮੈਂ ਇਹਨੂੰ ਲੈ ਆਂਦਾ, ਅੱਜ ਤੋਂ ਬਾਅਦ ਮੇਰਾ ਪੁੱਤਰ ਆ ਇਹ। ਤਾਂ ਉਹ ਕਹਿੰਦਾ ਵੀ ਕੋਈ ਗੱਲ ਨਹੀਂ। ਉਹ ਕਹਿੰਦਾ ਵੀ ਮੈਂ ਜਿਹੜਾ ਨਾ ਮੇਰੀ ਜਿਹੜੀ ਖਜ਼ਾਨੇ ਦੀ ਚਾਬੀ ਆ ਮੈਂ ਆਪਦੇ ਦਰਬਾਰ ਦੇ ਵਿੱਚ ਭੁੱਲਿਆ ਆ, ਵੀ ਤੂੰ ਐਂ ਕਰ ਆ ਵੀ ਇੱਥੋਂ ਕਿਸੇ ਨੂੰ ਭੇਜ, ਵੀ ਮੈਂ ਜੇ ਉਹ ਚਾਬੀ ਕਿਸੇ ਮੇਰੇ ਨੌਕਰ ਦੇ ਹੱਥ ਲੱਗ ਗਈ ਨਾ, ਹੋ ਸਕਦਾ ਮੇਰਾ ਖਜ਼ਾਨਾ ਲੁੱਟਿਆ ਜਾਵੇ। ਰਾਜਾ ਦੂਜਾ ਰਾਜਾ ਆਖਣ ਲੱਗਿਆ ਜਿਹਨੇ ਉਹ ਪੁੱਤਰ ਨੂੰ ਗੋਦ ਲਿਆ ਸੀ, ਉਹ ਕਹਿੰਦਾ ਵੀ ਐਂ ਕਰ, ਮੈਂ ਆਪਦੇ ਦੋ ਗੋਲੇ ਚੇਲਿਆਂ ਨੂੰ ਭੇਜ ਦੇਣਾ, ਜਾ ਕੇ ਚਾਬੀ ਲੈ ਆਉਣਗੇ। ਉਹ ਕਹਿੰਦਾ ਨਾ ਨਾ, ਨੌਕਰਾਂ ਨੂੰ ਨਹੀਂ ਕਹਿਣਾ, ਨੌਕਰ ਤਾਂ ਫਿਰ ਨੌਕਰ ਤਾਂ ਹੋ ਸਕਦਾ ਇਹੀ ਨੌਕਰ ਹੈ ਜਿਹੜੇ ਬੇਈਮਾਨ ਹੋ ਜਾਣ, ਖਜ਼ਾਨੇ ਦੀ ਲੁੱਟ ਕਰ ਲੈਣ। ਉਹ ਕਹਿੰਦਾ ਤੂੰ ਐਂ ਕਰ, ਗੱਭਰੂ ਨੌਜਵਾਨ ਹੈਗਾ ਤੇਰਾ ਮੁੰਡਾ, ਇਹਨੂੰ ਭੇਜ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਭੇਜ ਦੇਣਾ। ਘੋੜਾ ਫੜਾ ਤਾ ਉਹਨੂੰ, ਜਦੋਂ ਦੌੜ ਗਿਆ ਉਹਦੇ ਨਾਲ ਚਿੱਠੀ ਪਾਤੀ ਜੇਬ ਦੇ ਵਿੱਚ ਇੱਕ ਚਿੱਠੀ ਤੇ ਲਿਖਤਾ ਕਿ ਜਦੋਂ ਇਹ ਤੁਹਾਡੇ ਕੋਲ ਪਹੁੰਚੂ ਇਹਦਾ ਵਿਵਹਾਰ ਕਰ ਦਿਓ। ਇਹ ਕਿਸੇ ਹੋਰ ਭਾਸ਼ਾ ਦਾ ਸ਼ਬਦ ਆ, ਵਿਵਹਾਰ ਦਾ ਮਤਲਬ ਸੀ ਉਸ ਭਾਸ਼ਾ ਦੇ ਵਿੱਚ ਜਿਹੜੀ ਭਾਸ਼ਾ ਉਹ ਰਾਜੇ ਬੋਲਦੇ ਸੀ, ਉਹਦਾ ਮਤਲਬ ਸੀ ਕਿ ਇਹਨੂੰ ਜ਼ਹਿਰ ਦੇ ਦਿਓ। ਵਿਵਹਾਰ ਦਾ ਮਤਲਬ ਜ਼ਹਿਰ ਸੀ। ਤਾਂ ਜਦੋਂ ਰਸਤੇ ਦੇ ਵਿੱਚ ਤੁਰਿਆ ਜਾਂਦਾ ਉਹ ਰਾਜੇ ਦੇ ਬਾਗਾਂ ਕੋਲੇ ਪਹੁੰਚ ਗਿਆ, ਜਿਹੜੇ ਰਾਜੇ ਦੇ ਦਰਬਾਰ ਦੇ ਵਿੱਚ ਜਾ ਕੇ ਉਹਨੇ ਖਜ਼ਾਨੇ ਨੂੰ ਚਾਬੀ ਜਿੰਦਾ ਲਾਉਣਾ ਸੀ। ਜਿੰਦਾ ਜੁੰਦਾ ਕੋਈ ਨਹੀਂ ਸੀ ਲਾਉਣਾ, ਇੱਕ ਸਾਜ਼ਿਸ਼ ਸੀ। ਤਾਂ ਜਾ ਕੇ ਜੰਗਲਾਂ ਦੇ ਜਦੋਂ ਉਹ ਬਾਗਾਂ ਕੋਲੇ ਪਹੁੰਚਿਆ, ਉੱਥੇ ਜਾ ਕੇ ਆਰਾਮ ਕਰਨ ਲੱਗ ਗਿਆ, ਥੱਕ ਗਿਆ, ਸੌਂ ਗਿਆ। ਹੁਣ ਉਸ ਜੰਗਲ ਦੇ ਵਿੱਚੋਂ ਉਸ ਰਾਜੇ ਦੀ ਧੀ ਆਪਦੀਆਂ ਗੋਲੀਆਂ ਚੇਲੀਆਂ ਦੇ ਨਾਲ ਟਹਿਲਣ ਆਈ ਸੀ। ਜਦੋਂ ਉਹਨੇ ਦੇਖਿਆ ਵੀ ਇੱਕ ਸੋਹਣਾ ਸੁਨੱਖਾ ਗੱਭਰੂ ਪਿਆ ਆਪਣੇ ਬਾਗਾਂ ਦੇ ਕੋਲੇ ਸੁੱਤਾ, ਵੀ ਦੇਖੋ ਕੌਣ ਆ। ਤੇ ਜਦੋਂ ਨੇੜੇ ਆਈਆਂ ਉਹਨਾਂ ਨੇ ਦੇਖਿਆ ਵੀ ਇਹਦੀ ਜੇਬ ਦੇ ਵਿੱਚ ਕੋਈ ਪਰਚੀ ਆ। ਪਰਚੀ ਦੇ ਵਿੱਚ ਜਦੋਂ ਉਹਨੇ ਦੇਖਿਆ ਵੀ ਲਿਖਾਈ ਹੈ ਜਿਹੜੀ ਉਹ ਮੇਰੇ ਪਿਓ ਦੀ ਹੈ, ਰਾਜੇ ਦੀ ਹੈ, ਵੀ ਇਹ ਤਾਂ ਵੀ ਉਹ ਬਹੁਤ ਵੱਡਾ ਪਾਪ ਕਰ ਰਿਹਾ, ਵੀ ਇੱਕ ਇੰਨੇ ਸੋਹਣੇ ਸੁਨੱਖੇ ਨਾਲ ਚਿਹਰੇ ਤੇ ਨੂਰ ਵੀ ਇਹਨੂੰ ਮਾਰ ਰਿਹਾ, ਇੰਨੇ ਸੋਹਣੇ ਸੁਨੱਖੇ ਮੁੰਡੇ ਨੂੰ। ਤਾਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆਏ, ਜਿਹੜਾ ਉਹਦੀਆਂ ਅੱਖਾਂ ਦੇ ਵਿੱਚ ਸੁਰਮਾ ਪਾਇਆ ਸੀ ਨਾ ਬਈ, ਹੰਝੂਆਂ ਦਾ ਕਰਕੇ ਉਹ ਦੋਨੇ ਪਾਸੇ ਆ ਗਿਆ। ਤੇ ਗੋਲੀਆਂ ਚੇਲੀਆਂ ਨੂੰ ਕਹਿੰਦੀ ਮੈਨੂੰ ਘਬਰਾਹਟ ਮਹਿਸੂਸ ਹੁੰਦੀ ਆ, ਵੀ ਦੂਰ ਦੂਰ ਹੋ ਜਾਓ ਤੁਸੀਂ। ਉਹ ਦੂਰ ਹੋ ਗਈਆਂ। ਤਾਂ ਉਹਦੀ ਚਿੱਠੀ ਸੀ ਨਾ ਜਿਹੜੀ ਜਿੱਥੇ ਵਿਵਹਾਰ ਲਿਖਿਆ ਸੀ, ਉਹ ਵਿਵਹਾਰ ਨੂੰ ਕੱਟ ਕੇ ਵਿਵਾਹ ਲਿਖਤਾ, ਵਿਆਹ ਲਿਖਤਾ। ਜਦੋਂ ਉਹ ਲੈ ਕੇ ਚਿੱਠੀ ਉਸ ਦਰਬਾਰ ਦੇ ਵਿੱਚ ਪਹੁੰਚਿਆ, ਚਿੱਠੀ ਇਸ ਜਿਹੜੀ ਉਹਨੇ ਵਿਵਹਾਰ ਦੀ ਥਾਂ ਤੇ ਵਿਆਹ ਲਿਖਿਆ ਸੀ, ਉਸ ਰਾਜੇ ਦੇ ਪੁੱਤਰ ਨੂੰ ਫੜਾਈ ਜਾ ਕੇ ਕਿ ਮੈਨੂੰ ਆਹ ਚਿੱਠੀ ਫੜਾਈ ਹੈ ਤੇ ਇੱਕ ਭਾਈ ਉਹ ਜਿਹੜੀ ਖਜ਼ਾਨੇ ਦੀ ਚਾਬੀ ਆ ਉਹ ਮੈਨੂੰ ਫੜਾ ਦਿਓ, ਰਾਜੇ ਨੇ ਮੰਗੀ ਆ ਫਲਾਨੇ ਰਾਜੇ ਦੇ ਦਰਬਾਰ ਦੇ ਵਿੱਚ, ਭਾਈ ਇਸ ਰਾਜ ਦਾ ਰਾਜਾ ਬੈਠਾ। ਤਾਂ ਜਦੋਂ ਪੜ੍ਹੀ ਤਾਂ ਉਹਦੇ ਤੇ ਲਿਖਿਆ ਸੀ ਕਿ ਇਸ ਦਾ ਵਿਵਹਾਰ ਕਰ ਦਿਓ।
ਇਸ ਦਾ ਵਿਵਹਾਰ ਕਰ ਦੋ। ਮਤਲਬ ਕਿ ਵਿਵਹਾਰ ਦੀ ਥਾਂ ਤੇ ਉਹਨੇ ਵਿਆਹ ਕਰਤਾ ਸੀ ਵੀ ਇਸ ਦਾ ਵਿਆਹ ਕਰ ਦੋ। ਤਾਂ ਉਹਨਾਂ ਨੂੰ ਖੁਸ਼ੀ ਹੋਈ। ਉਹ ਕਹਿੰਦਾ, ਮਾਂ ਆ ਤੈਨੂੰ ਇੱਕ ਖੁਸ਼ਖਬਰੀ ਦੱਸਾਂ। ਆਪਦੀ ਮਾਂ ਨੂੰ ਬੁਲਾਇਆ ਕਿ ਆਪਣੀ ਮੇਰੀ ਭੈਣ ਵਾਸਤੇ ਇੱਕ ਬਹੁਤ ਸੋਹਣਾ ਰਿਸ਼ਤਾ ਆਇਆ, ਮੁੰਡਾ ਆਪ ਹੀ ਆਇਆ ਤੇ ਮੇਰੇ ਪਿਓ ਨੇ ਚਿੱਠੀ ਤੇ ਲਿਖ ਕੇ ਭੇਜਿਆ ਵੀ ਇਹਦਾ ਵਿਵਾਹ ਕਰ ਦੋ। ਹੋਰ ਕੌਣ ਕਿਹਦੇ ਨਾਲ ਕਰਨਾ, ਆਪਣੀ ਧੀ ਵਾਸਤੇ ਹੀ ਭੇਜਿਆ ਹੋਊ, ਆਪਣੀ ਕੁੜੀ ਵਾਸਤੇ ਭੇਜਿਆ ਹੋਊ। ਤਾਂ ਉਹਦਾ ਉੱਥੇ ਵਿਆਹ ਕਰਤਾ। ਘੰਟੇ ਅੱਧੇ ਘੰਟੇ ਦੇ ਵਿੱਚ ਪੰਡਤ ਹੁਣ ਰਾਜਿਆਂ ਕੋਲੇ ਆਮ ਹੀ ਬੈਠੇ ਹੁੰਦੇ ਸੀ, ਕਰਕੇ ਵਿਆਹ ਉਹਦੇ ਫੇਰੇ ਦੇ ਕੇ ਤੋਰਤਾ। ਨਾਲ ਹੀ ਭਾਈ ਉਹਦੇ ਜਿਹੜੀ ਸੀਗੀ ਉਹ ਜਿਹੜੀ ਰਾਜੇ ਦੀ ਧੀ ਸੀ ਉਹ ਤੋਰਤੀ, ਨਾਲ ਦੋ ਚਾਰ ਗੋਲੇ ਚੇਲੇ ਬਾਗੇ। ਜਦੋਂ ਗਏ ਉਹ ਆਪਣੇ ਪਿਓ ਕੋਲੇ ਪਹੁੰਚਿਆ ਤੇ ਜਾ ਕੇ ਦੱਸਿਆ ਕਿ ਮੇਰਾ ਤਾਂ ਵਿਆਹ ਵੀ ਹੋ ਗਿਆ, ਵਧਾਈਆਂ ਦੇਣ ਇੱਕ ਦੂਜੇ ਨੂੰ, ਲੱਡੂ ਵੰਡਣ। ਉਹ ਹੁਣ ਉਦਾਸ ਹੋ ਗਿਆ। ਉਹਨੇ ਆਖਿਆ ਵੀ ਇਹ ਜਿਹੜੀ ਉਸ ਪੰਡਤ ਨੇ ਇੱਕ ਗੱਲ ਦੱਸੀ ਸੀ ਕਿ ਇਸ ਜਿਹੜਾ ਇਹ ਮੁੰਡਾ ਨਾ ਵੀ ਇਹਦਾ ਵਿਆਹ ਤੇਰੀ ਧੀ ਨਾਲ ਹੋਊ, ਇਹ ਤਾਂ ਉਹ ਗੱਲ ਸੱਚੀ ਹੋਈ ਜਾਂਦੀ ਹੈ। ਵੀ ਇਹ ਤਾਂ ਬਹੁਤ ਵੀ ਮੈਨੂੰ ਤਾਂ ਵੀ ਜਿਹੜੀ ਸਾਰੀ ਕਹਾਣੀ ਆ ਵੀ ਮੈਨੂੰ ਤਾਂ ਹੁਣ ਸਮਝ ਆਉਣ ਲੱਗੀ ਆ ਵੀ ਉਹਦੇ ਮੂੰਹੋਂ ਨਿਕਲੇ ਹੋਏ ਬੋਲ ਨੇ ਜਿਹੜੇ ਸੱਚੇ ਹੋ ਗਏ। ਤਾਂ ਰਾਜੇ ਨੂੰ ਫਿਰ ਬੜਾ ਕ੍ਰੋਧ ਆਇਆ। ਰਾਜਾ ਕਹਿੰਦਾ ਵੀ ਭਾਈ ਪੁੱਤਰਾ, ਵੀ ਮੈਨੂੰ ਬਹੁਤ ਖੁਸ਼ੀ ਹੋਈ, ਇੰਨਾ ਸੋਹਣਾ ਸੁਨੱਖਾ ਗੱਭਰੂ ਮੇਰੀ ਧੀ ਨਾਲ ਵਿਆਹ ਹੋਇਆ, ਵੀ ਮੈਨੂੰ ਬਹੁਤ ਖੁਸ਼ੀ ਹੋਈ। ਕਹਿੰਦਾ ਵੀ ਵਿਆਹ ਕਰਨ ਤੋਂ ਬਾਅਦ ਸਾਡੇ ਇੱਕ ਰਿਵਾਜ ਹੈ, ਸਾਡੇ ਕਾਲੀ ਮਾਤਾ ਦਾ ਮੰਦਿਰ ਹੈ, ਮੰਦਿਰ ਦੇ ਵਿੱਚ ਪੂਜਾ ਕਰਨੀ ਪੈਂਦੀ ਹੈ ਜਾ ਕੇ, ਕਿ ਤੂੰ ਆਹ ਚੱਕ ਥਾਲੀ ਪੂਜਾ ਕਰਕੇ ਆ। ਤੇ ਹੁਣ ਉੱਥੇ ਚਿੱਠੀ ਤੇ ਪਹਿਲਾਂ ਹੀ ਸੁਨੇਹੇ ਲਾ ਤੇ ਚਿੱਠੀ ਭੇਜ ਕੇ ਵੀ ਭਾਈ ਆਪਣੇ ਮੰਦਿਰ ਦੇ ਵਿੱਚ ਇੱਕ ਮੁੰਡਾ ਆਊਗਾ, ਕੁਛ ਨਾ ਦੇਖਿਓ, ਜਦੋਂ ਮੱਥਾ ਟੇਕਣ ਲੱਗਿਆ ਨੀਵੀਂ ਪਾਈ ਉਹਦਾ ਗਲ ਵੱਢ ਦਿਓ। ਹੁਣ ਉੱਥੇ ਗੋਲੇ ਚੇਲਿਆਂ ਨੂੰ ਖਬਰ ਮਿਲ ਗਈ ਕਿ ਇੱਥੇ ਮੰਦਰ ਦੇ ਵਿੱਚ ਕੋਈ ਮੱਥਾ ਟੇਕਣ ਆਊ, ਉਹਦਾ ਗਲ ਵੱਢਣਾ। ਤਾਂ ਉਹ ਤੁਰਿਆ ਜਾਂਦਾ ਰਸਤੇ ਦੇ ਵਿੱਚ ਉਸ ਰਾਜੇ ਦਾ ਮੁੰਡਾ ਦਮਨ, ਦਮਨ ਮਿਲ ਜਾਂਦਾ ਇਸ ਨੂੰ। ਹੁਣ ਦਮਨ ਕਹਿੰਦਾ, ਪ੍ਰਾਹੁਣਾ ਜੀ ਤੁਹਾਡਾ ਵਿਆਹ ਹੋਇਆ, ਤੁਸੀਂ ਫੇਰ ਵਾਪਸ ਆ ਗਏ, ਤੇ ਨਾਲੇ ਮੇਰੀ ਭੈਣ ਕਿੱਥੇ ਆ? ਉਹਨੇ ਸਾਰੀ ਕਹਾਣੀ ਦੱਸੀ ਕਿ ਭਾਈ ਭੈਣ ਤੇਰੀ ਉਸ ਦਰਬਾਰ ਦੇ ਵਿੱਚ ਆ, ਤੇਰੇ ਪਿਓ ਦੇ ਕੋਲੇ ਆ, ਆਪਣੇ ਰਾਜੇ ਦੇ ਕੋਲੇ ਆ, ਪਰ ਮੈਨੂੰ ਇੱਥੇ ਇੱਕ ਜਿਹੜਾ ਹੈਗਾ ਨਾ ਰਸਮ ਹੁੰਦੀ ਆ ਕੋਈ ਤੁਹਾਡੇ ਇੱਥੇ ਵੀ ਇੱਥੇ ਪੂਜਾ ਕਰਨੀ ਪੈਂਦੀ ਆ ਮੰਦਿਰ ਦੇ ਵਿੱਚ ਜਾ ਕੇ ਫਲਾਨੇ ਚ। ਉਹ ਕਹਿੰਦਾ ਕੋਈ ਗੱਲ ਨਹੀਂ, ਪੂਜਾ ਮੈਂ ਕਰ ਦਿੰਦਾ, ਤੁਸੀਂ ਜਾਓ ਆਰਾਮ ਕਰੋ, ਖੁਸ਼ੀਆਂ ਵੰਡੋ, ਖੁਸ਼ ਰਹੋ। ਉਹ ਤਾਂ ਵਾਪਸ ਹੋ ਗਿਆ। ਹੁਣ ਜਿਹੜਾ ਦਮਨ ਸੀ ਉਸ ਰਾਜੇ ਦਾ ਮੁੰਡਾ, ਉਸ ਕੁੜੀ ਦਾ ਭਾਈ ਸੀ ਜਿਹੜਾ ਜਿਹਦਾ ਨਵਾਂ ਨਵਾਂ ਵਿਆਹ ਹੋਇਆ ਸੀ। ਹੁਣ ਉਹ ਪੂਜਾ ਕਰਨ ਵਾਸਤੇ ਮੰਦਿਰ ਦੇ ਵਿੱਚ ਗਿਆ। ਜਦੋਂ ਮੰਦਿਰ ਦੇ ਵਿੱਚ ਜਾ ਕੇ ਮੱਥਾ ਟੇਕਣ ਲੱਗਿਆ, ਹੁਕਮ ਰਾਜੇ ਦਾ ਹੋਇਆ ਹੋਇਆ ਸੀ ਵੀ ਕੋਈ ਜਿਹੜਾ ਆਊਗਾ ਕਿਸੇ ਤੋਂ ਕੁਛ ਨਹੀਂ ਪੁੱਛਣਾ, ਗਲ ਵੱਢ ਦਿਓ। ਹੁਣ ਉਹਨੇ ਜਾ ਕੇ ਜਦੋਂ ਮੱਥਾ ਟੇਕਣਾ ਚਾਹਿਆ, ਉਹਦਾ ਗਲ ਵੱਢਤਾ, ਗਲ ਅੱਡ ਕਰਤਾ। ਉਸ ਰਾਜੇ ਦੇ ਪੁੱਤਰ ਦੀ ਮੌਤ ਹੋ ਗਈ। ਜਿਹੜਾ ਕਿਸੇ ਨੂੰ ਮਾਰਨਾ ਚਾਹੁੰਦਾ ਸੀ ਉਹਦਾ ਖੁਦ ਦਾ ਜਿਹੜਾ ਮੁੰਡਾ ਸੀ ਉਹੀ ਮਰ ਗਿਆ। ਜਦੋਂ ਪਤਾ ਲੱਗਿਆ ਗਿਆ, ਉਹ ਕਹਿੰਦਾ ਤੂੰ, ਉਹ ਕਹਿੰਦਾ ਹਾਂਜੀ ਮੈਂ। ਕਹਿੰਦਾ ਤੈਨੂੰ ਤਾਂ ਮੈਂ ਪੂਜਾ ਕਰਨ ਵਾਸਤੇ ਭੇਜਿਆ ਸੀ। ਕਹਿੰਦਾ ਪੂਜਾ ਤਾਂ ਜੀ ਆਪਣਾ ਦਮਨ ਆ ਜਿਹੜਾ ਤੁਹਾਡਾ ਬੇਟਾ ਪੁੱਤਰ ਸਪੁੱਤਰ ਆ ਤੁਹਾਡਾ, ਉਹ ਵਗ ਗਿਆ। ਉਹ ਕਹਿੰਦਾ ਵੀ ਮੈਂ ਪੂਜਾ ਕਰ ਦੂੰ ਜਾ ਕੇ। ਉਹਨੇ ਮਾਰਿਆ ਮੱਥੇ ਤੇ ਹੱਥ, ਕਹਿੰਦਾ ਹੁਣ ਮੈਂ ਤੈਨੂੰ ਸਾਰੀ ਸੱਚਾਈ ਦੱਸਦਾ। ਕਹਿੰਦਾ ਤੇਰਾ ਜਿਹੜਾ ਹੈਗਾ ਨਾ ਮੱਥਾ ਦੇਖ ਕੇ ਪੰਡਤਾਂ ਨੇ ਦੱਸਿਆ ਸੀ ਕਿ ਭਾਈ ਤੇਰਾ ਵਿਆਹ ਮੇਰੀ ਧੀ ਨਾਲ ਹੋਊ, ਮੈਂ ਤੈਨੂੰ ਕਿੰਨੀ ਵਾਰੀ ਕੋਸ਼ਿਸ਼ ਕਰ ਲਈ ਮਾਰਨ ਦੀ ਪਰ ਤੂੰ ਨਹੀਂ ਮਰਿਆ। ਜਿਸ ਕਾ ਸਾਹਿਬ ਡਾਢਾ ਹੋਏ ਉਸ ਕੋ ਮਾਰ ਨਾ ਸਕੇ ਕੋਈ। ਜਿਹਦਾ ਰੱਬ ਡਾਢਾ ਹੁੰਦਾ ਨਾ ਉਹਨੂੰ ਕੋਈ ਨਹੀਂ ਮਾਰ ਸਕਦਾ। ਆਪਾਂ ਕੋਈ ਨਹੀਂ, ਜੇ ਆਪਾਂ ਕਹੀਏ ਮੈਂ ਫਲਾਨੇ ਬੰਦੇ ਨੂੰ ਮਾਰ ਦੂੰ ਜਾਂ ਉਹਨੂੰ ਉੱਪਰੋਂ ਥੱਲੇ ਸਿੱਟ ਲੂੰ, ਕੋਈ ਆਪਾਂ ਕੁਛ ਨਹੀਂ ਕਰ ਸਕਦੇ ਇੱਦਾਂ ਦਾ।
ਸੋ ਬਾਈ ਹੁੰਦਾ ਕੀ, ਉਹ ਉਹਦੇ ਪੈਰੀ ਡਿੱਗ ਪੈਂਦਾ। ਰਾਜਾ ਕਹਿੰਦਾ ਮੈਂ ਤੈਨੂੰ ਕਿੰਨੇ ਵਾਰੀ ਮਾਰਨ ਦੀ ਕੋਸ਼ਿਸ਼ ਕਰੀ, ਝੂਠ ਹਾਰ ਗਿਆ, ਸੱਚਾਈ ਜਿੱਤ ਗਈ। ਆਪਾਂ ਕਹਿੰਦੇ ਆ ਬਾਈ ਜਿੱਥੇ ਸੰਜੋਗ ਲਿਖੇ ਹੁਣ ਹੁਣ ਸੰਜੋਗ ਸੀ ਉਹਨਾਂ ਦੇ। ਹੁਣ ਪਹਿਲਾਂ ਤਾਂ ਉਹਦਾ ਸਾਰਾ ਕੁਝ ਲੁੱਟ ਗਿਆ, ਰਾਜ ਭਾਗ ਉਹਦਾ ਬਰਬਾਦ ਹੋ ਗਿਆ ਉਸ ਮੁੰਡੇ ਦਾ, ਲੋਕਾਂ ਦੇ ਘਰਾਂ ਦੇ ਵਿੱਚ ਪਲਣ ਤੇ ਮਜਬੂਰ ਹੋ ਗਿਆ। ਆਖਰਕਾਰ ਉਹਦੇ ਕਰਮ ਚੰਗੇ ਸੀ, ਕਿਸੇ ਦਾ ਮਾੜਾ ਨਹੀਂ ਸੀ ਕਰਿਆ, ਉਹਨੂੰ ਫਿਰ ਫਿਰ ਰਾਜ ਭਾਗ ਮਿਲ ਗਿਆ, ਰਾਜ ਗੱਦੀਆਂ ਮਿਲ ਗਈਆਂ। ਤੇ ਆਪਾਂ ਕਹਿੰਦੇ ਆ ਸੰਜੋਗ ਵਿੱਚ ਬੰਦੇ ਸੰਜੋਗਾਂ ਨੂੰ ਮੰਨਦੇ ਨਹੀਂ, ਜਿੱਥੇ ਸੰਜੋਗ ਲਿਖੇ ਹੁੰਦੇ ਆ ਵਿਆਹ ਉੱਥੇ ਹੀ ਹੋਣਾ ਹੁੰਦਾ। ਸੰਜੋਗ ਉਹਦੇ ਲਿਖੇ ਸੀ ਉਸ ਕੁੜੀ ਨਾਲ, ਵਿਆਹ ਵੀ ਉਹਦਾ ਉੱਥੇ ਹੀ ਹੋਇਆ। ਸੋ ਬਾਈ ਜੇ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਨਾ ਬਾਈ, ਤਾਂ ਕਿਸੇ ਗੱਲ ਦੀ ਚਿੰਤਾ ਨਾ ਕਰਿਆ ਕਰੋ, ਕਿਉਂਕਿ ਜਿਹੜਾ ਕੁਝ ਹੋਣਾ ਹੁੰਦਾ ਹੋ ਕੇ ਹੀ ਰਹਿੰਦਾ। ਚਿੰਤਾ ਕਰਾਂਗੇ ਜੇ ਆਪਾਂ ਕਿਸੇ ਗੱਲ ਦੀ, ਉਹਦਾ ਮਤਲਬ ਇਹ ਨਹੀਂ ਕਿ ਆਪਾਂ ਚਿੰਤਾ ਕਰਨ ਲੱਗੇ ਵੀ ਸ਼ਾਇਦ ਉਹ ਠੀਕ ਹੋ ਜੂ। ਜਿਹੜਾ ਕੁਝ ਹੋਣਾ ਹੋ ਕੇ ਹੀ ਰਹਿੰਦਾ। ਉਸ ਰੱਬ ਦੀ ਰਜ਼ਾ ਦੇ ਵਿੱਚ ਰਾਜੀ ਰਿਹਾ ਕਰੋ, ਖੁਸ਼ ਰਿਹਾ ਕਰੋ, ਹੱਸਦੇ ਖੇਡਦੇ ਰਿਹਾ ਕਰੋ। ਜੇ